ਹਾਂਜੀ ਜਾਖੜ ਸਾਹਿਬ, ਜਿਹੜੀ ਅੱਜ ਤੁਸੀਂ ਭਾਸ਼ਣ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਉਹਨਾਂ ਦਾ ਕੋਈ ਵੀ ਨੁਮਾਇੰਦਾ ਜਿਹੜਾ ਉਹ ਇਸ ਸਮਾਗਮ ਦੇ ਵਿੱਚ ਨਹੀਂ ਪਹੁੰਚਿਆ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੜੀ ਮੈਂ ਸਮਝਦਾ ਵੀ ਇੱਕ ਦੁਰਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ। ਗਡਕਰੀ ਸਾਹਿਬ ਨੂੰ ਫਰਕ ਨਹੀਂ ਪੈਂਦਾ, ਪਤਾ ਨਹੀਂ ਕਿੰਨੇ ਚੀਫ ਮਿਨਿਸਟਰ, ਕਿੰਨੇ ਐਮਪੀ ਸਾਹਿਬਾਨ ਇਹਨਾਂ ਦੇ ਬੂਹੇ ਖੜੇ ਰਹਿੰਦੇ ਆ। ਤੇ ਮੈਨੂੰ ਅੱਜ ਜਿੱਥੇ ਚੀਫ ਮਿਨਿਸਟਰ ਸਾਹਿਬ ਨਹੀਂ ਆਏ, ਉੱਥੇ ਸਾਰੇ ਐਮਪੀ ਸਾਹਿਬਾਨ ਜਿਨ੍ਹਾਂ ਨੇ ਮੇਰੇ ਕੋਲ ਦਰਵਾਜ਼ਾ ਭੰਨਤਾ, ਇਹਨਾਂ ਦੇ ਸਿੱਲਾਂ ਘਸਾਤੀਆਂ ਇਹਨਾਂ ਦੇ ਕੋਠੀ ਦੀ ਜਾਂ ਦਫ਼ਤਰ ਦੀਆਂ, ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ। ਤੇ ਜਿਵੇਂ ਮੈਂ ਸਟੇਜ ਤੇ ਵੀ ਕਿਹਾ, ਗਡਕਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਨਹੀਂ। ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਭ। ਮੈਂ ਸਾਰੇ ਐਮਪੀਜ਼ ਨੂੰ, ਸਾਰਿਆਂ ਨੂੰ ਇੱਥੇ ਦੇਖਿਆ, ਜਦੋਂ ਪਤਾ ਲੱਗਿਆ ਵੀ ਚੀਫ ਮਿਨਿਸਟਰ ਸਾਹਿਬ ਨਹੀਂ ਆ ਰਹੇ, ਉਹ ਵੀ ਰਫੂ ਚੱਕਰ ਹੋ ਗਿਆ। ਤੇ ਮੈਨੂੰ ਤਾਂ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ। ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ ਡੇਢ ਸਾਲ ਤੋਂ ਲਾਲਾ ਲਾਲਾ ਕਰ ਰੱਖੀ ਹੈ ਵੀ ਕੇਂਦਰ ਸਾਨੂੰ ਪੈਸੇ ਨਹੀਂ ਦਿੰਦਾ, ਤੇ ਜਦੋਂ ਪੈਸੇ ਦੇਣ ਵਾਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨਹੀਂ। ਹੈਲੀਕਾਪਟਰ ਤਾਂ ਮੈਨੂੰ ਵੀ ਦਿਸੀ ਜਾਂਦਾ ਸੀ, ਸਾਰਿਆਂ ਨੂੰ ਦਿਸੀ ਜਾਂਦਾ ਵੀ ਇਸ, ਇਸ ਮੌਸਮ 'ਚ ਨਹੀਂ ਆਣਾ ਹੈਲੀਕਾਪਟਰ। ਆਹ ਦੋ ਘੰਟੇ ਚੰਡੀਗੜ੍ਹ ਖੜਾ, ਮੈਂ ਪਹੁੰਚ ਗਿਆ, ਉਹ ਵੀ ਆ ਸਕਦੇ ਸੀ। ਇੱਕੋ ਸਵਾਲ ਕਹੂੰਗਾ ਕਿ उनके पाँव में मेहंदी लगी है, वो आने जाने के काबिल नहीं है। ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਨਹੀਂ ਆਂਦੇ, ਅਸੀਂ ਗੱਡੀਆਂ 'ਚ ਤੁਰੇ ਫਿਰਾਂ, ਹਵਾਈ ਜਹਾਜ਼ ਤੇ ਹੈਲੀਕਾਪਟਰ ਚੜ੍ਹਨਾ ਹੀ ਨਹੀਂ, ਅੱਜ ਬਿਨਾਂ ਹੈਲੀਕਾਪਟਰ ਦੇ ਘਰੋਂ ਨਹੀਂ ਨਿਕਲਦੇ, ਚੜ੍ਹਨ ਹੈਲੀਕਾਪਟਰ 'ਚ। ਅੱਜ ਜਦੋਂ ਮੌਕਾ ਸੀਗਾ, ਗਡਕਰੀ ਸਾਹਿਬ ਚਾਰ ਹਜ਼ਾਰ ਕਰੋੜ ਦਾ ਇੱਥੇ ਕੰਮ ਕਰਕੇ ਗਏ ਹੈ, ਬਾਕੀ ਹੋਰ ਜਿਹੜੇ ਪ੍ਰਪੋਜ਼ਲ ਰੱਖੀਆਂ, ਸੋਮ ਪ੍ਰਕਾਸ਼ ਜੀ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ ਸੇ ਬਾਤ ਪਰਸੂ ਕਰਕੇ ਕਰੂੰਗਾ, ਜੇ ਅੱਜ ਹੁੰਦੇ ਹੁਣੇ ਨਿਬੇੜਾ ਹੋ ਜਾਣਾ ਸੀਗਾ। ਇੱਕ ਲੱਖ ਕਰੋੜ ਰੁਪਏ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ, ਚਾਹੇ ਐਕਸਪ੍ਰੈਸ ਵੇ ਹੈ, ਚਾਹੇ ਇਕਨੋਮਿਕ ਕੋਰੀਡੋਰ ਦੇ ਤਹਿਤ ਹੈ। ਦੇਖੋ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ।
ਪਰ ਜਾਖੜ ਸਾਹਿਬ, ਮੰਨਿਆ ਹਵਾਈ ਜਹਾਜ਼ ਨਹੀਂ ਉੱਡਿਆ, ਚੌਪਰ ਨਹੀਂ ਉੱਡਿਆ, ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਕਰ ਸਕਦਾ।
ਮੈਂ ਕੋਈ ਮੰਤਰੀ ਆ ਸਕਦਾ ਸਰ, ਕੋਈ ਮੰਤਰੀ ਆ ਜਾਂਦੇ, ਕੋਈ ਸੰਤਰੀ ਆ ਜਾਂਦੇ, ਸ਼ੋਭਾ ਨਹੀਂ ਦਿੰਦਾ। ਇਹ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲਗਾਵ ਦੱਸਿਆ ਖੁਦ ਆਪਣਾ ਗਡਕਰੀ ਸਾਹਿਬ ਨੇ ਪੰਜਾਬ ਦੇ ਨਾਲ, ਮੈਂ ਹਰੇਕ ਜਿੱਥੇ ਵੀ ਮੌਕਾ ਲੱਗਿਆ, ਚਾਹੇ ਕਰਤਾਰਪੁਰ ਲਾਂਘੇ ਵਾਲਾ ਮਸਲਾ ਸੀਗਾ, ਚਾਹੇ ਹੋਰ ਵੀ ਸ਼ਾਹਪੁਰ ਕੰਡੀ ਬਰਾਜ ਵਾਲਾ ਜਿਹੜਾ ਮਸਲਾ ਸੀਗਾ, ਹਰੇਕ ਮਸਲੇ 'ਚ ਉਹਨੇ ਪੰਜਾਬ ਦੀ ਉਹਨਾਂ ਤਾਂ ਹੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਪੰਜਾਬ ਦੇ ਐਂਬੈਸਡਰ ਦੇ ਤੌਰ ਤੇ, ਨਾ ਕਿ ਇੱਕ ਸਰਫੇਸ ਟਰਾਂਸਪੋਰਟ ਮਿਨਿਸਟਰ ਦੇ ਤੌਰ ਤੇ, ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ, ਪਰ ਕੋਈ ਕੰਮ ਕਹਿਣ ਵਾਲਾ ਤਾਂ ਹੋਵੇ ਸਾਹਿਬ। ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ ਸਾਹਿਬ ਸਿਰਫ। ਤੇ ਇੱਕ ਜਿਹੜੀ ਵੱਡੀ ਗੱਲ ਸਾਹਿਬ ਮੈਂ ਅੱਜ ਜਿਹੜੀ ਕਹੀ ਹੈ, ਮੈਂ ਮੈਂ ਵੀ ਸਮਝਦਾ, ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਹੈ, ਕੰਮ ਪਿਆਰਾ ਚੰਮ ਪਿਆਰਾ ਨਹੀਂ। ਗਡਕਰੀ ਸਾਹਿਬ ਦੀ ਕਿਸੇ ਨੇ ਕਿਤੇ, ਮੈਂ ਕਿਤੇ ਕਿਸੇ ਹਾਈਵੇ ਤੇ ਫੋਟੋ ਨਹੀਂ ਦੇਖੀ। ਤੇ ਸਾਡੇ ਵਾਲੇ ਸ਼ੇਰਾਂ ਨੇ, ਆਮ ਆਦਮੀ ਪਾਰਟੀ ਵਾਲੇ ਚੀਫ ਮਿਨਿਸਟਰ ਸਾਹਿਬ ਨੇ ਤੇ ਦਿੱਲੀ ਵਾਲੇ ਮਾਰ ਪੰਜਾਬ ਭਰਤਾ, ਸਾਰਾ ਹਿੰਦੁਸਤਾਨ ਭਰਤਾ। ਤੁਸੀਂ ਤ੍ਰਿਵੇਂਦਰਮ ਜਾਂਦੇ ਰਹੋ, ਉੱਥੇ ਵੀ ਭਗਵੰਤ ਮਾਨ ਜੀ ਦੇ ਦਰਸ਼ਨ ਉਤਰਦੇ ਹੁੰਦੇ ਆ।
ਤੇ ਉਹਨਾਂ ਨੂੰ ਕੋ ਬੱਲੇ ਬੱਲੇ ਮਿਲੂਗੀ। ਅੱਜ ਸਾਰਾ ਹਿੰਦੁਸਤਾਨ, ਸਾਰੀ ਪਾਰਟੀ ਤੇ ਐਮਪੀ ਸਾਹਿਬਾਨ ਗਡਕਰੀ ਜੀ ਦਾ ਨਾਮ ਲੈਂਦੇ ਆ, ਪ੍ਰਧਾਨ ਮੰਤਰੀ ਦਾ ਨਾਮ ਲੈਂਦੇ ਆ, ਪਰ ਭਗਵੰਤ ਮਾਨ ਜੀ ਨੂੰ ਦੇਖੋ
ਅੱਜ ਜਿਹੜਾ
Sir
ਅੱਜ ਦੇ ਹੋਰਡਿੰਗ ਤੇ ਸੁਖਬੀਰ ਬਾਦਲ, ਹੋਰ ਕਾਂਗਰਸ ਦੇ ਸਾਂਸਦਾਂ ਦਾ ਵੀ ਨਾਮ ਸੀ, ਉਹ ਵੀ ਨਹੀਂ ਆਏ, ਉਹਨਾਂ ਨੂੰ ਕੀ ਕਹਿਣਾ?
ਬਹੁਤ ਹੀ ਓਛੀ। ਦੇਖੋ, ਉਹ ਹੋ ਸਕਦਾ ਵੀ ਦੂਜੀ ਪਾਰਟੀ ਵਾਲੇ, ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ। ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ, ਮੈਂ ਨਾਮ ਹੀ ਗਿਣਾ ਦੇਣਾ। ਤੁਹਾਡੇ ਤੋਂ ਕਿਹੜੇ ਲੁਕੇ ਐ? ਤੁਹਾਡੇ ਤੋਂ ਕਿਹੜੇ ਲੁਕੇ ਜਿਹੜੇ ਇੱਥੇ ਆ ਕੇ ਚਲੇ ਗਏ?
ਬਿਲਕੁਲ, ਕੁਝ ਦੇ ਨਾਮ ਤੇ ਸਟੇਜ ਸਟੇਜ ਉੱਤੇ ਕੁਰਸੀਆਂ ਲੱਗੀਆਂ ਬਕਾਇਦਾ।
ਲੋਕਲ ਲੀਡਰਸ਼ਿਪ ਨਹੀਂ ਆਈ ਸਰ।
ਲੋਕਲ ਲੀਡਰਸ਼ਿਪ ਇੱਥੇ ਜਿਹੜੇ ਆ ਕੇ ਤੁਰ ਗਏ ਸਾਹਿਬ, ਇਸ ਇੱਥੇ ਬੈਠ ਕੇ ਜਦੋਂ ਪਤਾ ਲੱਗਿਆ ਵੀ ਨਹੀਂ ਆ ਰਹੇ ਸ਼੍ਰੀਮਾਨ ਜੀ, ਉਹ ਤੁਰ ਗਏ ਵਾਪਸ। ਬਹੁਤ ਹੀ
ਸਰ, ਫੋਰ ਲਾਈਨ ਦੀ ਫੋਰ ਲਾਈਨ ਦੀ ਗੱਲ ਕਰਦੇ ਆ ਵੀ ਪੰਦਰਾਂ ਸੌ ਜਿਹੜਾ ਤਰਵੰਜਾ ਕਰੋੜ ਦਾ ਹੁਸ਼ਿਆਰਪੁਰ ਨੂੰ ਪੈਕੇਜ ਨੂੰ ਦਿੱਤਾ ਹੈ, ਪਰ ਪਹਿਲੀ ਜਿਹੜੀ ਫੋਰ ਲਾਈਨ ਹੈ ਜਲੰਧਰ ਤੋਂ ਹੁਸ਼ਿਆਰਪੁਰ, ਦੂਸਰੀ ਟਰਮ ਵੀ ਪੂਰੀ ਹੋ ਗਈ, ਉਹ ਅਜੇ ਤੱਕ ਬਣ ਕੇ ਤਿਆਰ ਹੀ ਨਹੀਂ ਹੋਈ, ਵਿਵਾਦਾਂ 'ਚ ਹੈ ਜੀ।
ਦੇਖੋ, ਉਸ 'ਚ ਜਿਹੜੀ ਹੈ ਉਹੀ ਤਾਂ ਕਹਿ ਰਹੇ ਸੀ ਵੀ ਅੱਜ ਜੇ ਕਿਤੇ ਇੱਥੇ ਹੁੰਦੇ ਮੁੱਖ ਮੰਤਰੀ ਸਾਹਿਬ ਦਾ ਮਸਲੇ ਆਈ ਤਾਂ ਗੱਲਬਾਤ ਨਾਲ ਸੁਲਝਦੇ ਸਾਹਿਬ। ਲਾਲਾ ਲਾਲਾ ਕਰਕੇ ਵੀ ਸਾਨੂੰ ਕਰਦੇ ਨਹੀਂ ਜੀ, ਕਰਦੇ ਨਹੀਂ। ਮੈਂ ਕਹਿੰਦਾ ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ, ਬੈਠ ਕੇ ਮਸਲੇ ਹੱਲ ਕਰਾਓ।
ਠੀਕ,
ਕਿ ਉਹਨਾਂ ਨੇ ਆਹੀ ਕਿਹਾ ਵੀ ਮੈਂ ਤਾਂ ਸਾਰੇ ਮੁੱਖ ਮੰਤਰੀ ਬੁਲਾ ਕੇ ਜਿੱਥੇ ਜਿੱਥੇ ਕੋਈ ਡਿਸਪਿਊਟ ਸੇ ਹੱਲ ਕਰਾਉਣ ਨੂੰ ਬੈਠਾ। ਕਮਜ਼ੋਰੀ ਆਪਣੀ ਹੈ, ਗੱਲ ਕਿਸੇ ਹੋਰ ਦੇ
thank
sir, ਲੱਗਦਾ ਗੱਠਜੋੜ ਗੱਠਜੋੜ ਨੂੰ ਲੈ ਕੇ ਜੇ ਮੀਟਿੰਗ ਚੱਲ।
ਪਾਣਾ ਚਾਹੁੰਦੇ ਆ, ਪਰ ਛੱਡੋ ਜੀ ਗੱਠ ਜੋੜ।